ਹਾਂਜੀ, welcome again ਜੀ। ਸੋ ਭੱਠੀ 'ਤੇ ਅੱਗ ਦੁਬਾਰਾ ਬਾਲੀ, ਕੜਾਹੀ ਧਰ ਲਈ ਆਪਾਂ ਦੁਬਾਰਾ ਮਾਂਜ ਕੇ। ਮੰਮੀ ਨੇ ਕੜਾਹੀ ਪਹਿਲੇ ਮਾਂਜਤੀ ਸੀਗੀ, ਆਪਾਂ ਗਰਮ ਪਾਣੀ ਨਾਲ ਕਰਿਆ ਸੀ ਮੈਂ ਅਤੇ ਦੁੱਧ ਪਾ ਲਿਆ ਸੀ ਦੁਬਾਰਾ ਤੋਂ। ਫਿਰ ਆਪਾਂ ਮੰਮੀ ਕਰੀਮ ਕਰੂਮ ਲਾ ਕੇ ਜੋ ਵੀ ਸੀਗਾ ਹੈ ਨਾ ਸਾਰਾ ਪਾ ਕੇ ਬਹਿ ਗਏ ਕੜਾਹੀ 'ਤੇ। ਅਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਗਜਰੇਲਾ। ਪਹਿਲਾਂ ਆਪਾਂ ਬਰਫੀਆਂ ਲਈਆਂ ਸੀ ਬਣਾਏ, ਉਸੇ ਦਿਨ ਦੀ ਵੀਡੀਓ ਆ ਜਿਹਦੇ ਨਾਲ ਦੀ ਨਾਲ। ਸੋ ਆਪਾਂ ਟਾਈਮ ਨਹੀਂ ਲਾਇਆ ਗਾ। ਸੋ ਇੱਕ ਕੜਾਹੀ ਵਿਹਲੀ ਕਰਕੇ ਜਿਹਦੇ ਨਾਲ ਦੀ ਨਾਲ ਆਪਾਂ ਨੇ ਰੱਖ ਲਈ। ਅਤੇ ਬਸ ਉਰੇ ਮੰਮੀ ਬੈਠ ਗਏ ਸੀਗੇ। ਮੰਮੀ ਨੇ ਤੇਜ਼ ਕਰ ਪਹਿਲਾਂ ਹੀ ਭੱਠੀ ਤੇਜ਼ ਕਰ ਲਈ ਸੀਗੀ, ਤੇਜ਼ ਕਰਕੇ ਉਬਾਲੀ ਛੇਤੀ ਹੀ ਆ ਗਈ। ਸੋ ਰਿੱਝਣ ਲੱਗ ਗਿਆ ਸੀਗਾ ਦੁੱਧ ਤਾਂ ਆਪਣਾ। ਅਤੇ ਮੈਂ ਗਿਆ ਹੋਇਆ ਸੀ ਮੇ ਬੀ ਅੰਦਰ ਹੋਰ ਸਮਾਨ ਸਮੂਨ ਲੈਣ ਕਰਨ, ਅਤੇ ਮੰਮੀ ਬੈਠੇ ਇਕੱਲੇ ਹੀ ਲੱਗੇ ਪਏ ਸੀ ਵਿਚਾਰੇ। ਲੋਹੜੀ ਦੀ ਤਿਆਰੀਆਂ ਚੱਲ ਰਹੀਆਂ ਸੀਗੀਆਂ ਜੀ। ਇਹ ਲੋਹੜੀ ਆਪਾਂ ਮਨਾ ਚੁੱਕੇ ਹਾਂ ਹੈ ਨਾ, ਅਤੇ ਇਹ ਵੀਡੀਓ ਤੁਸੀਂ ਲੋਹੜੀ ਤੋਂ ਬਾਅਦ ਸ਼ੇਅਰ ਕਰ ਰਹੇ, ਆਪਾਂ ਲੋਹੜੀ ਤੋਂ ਦੇਖਾਂਗੇ। ਸੋ ਗਜਰੇਲਾ ਬਣਿਆ ਹਾਫ ਆਪਾਂ ਆਪਣੇ ਲਈ ਅਤੇ ਹਾਫ ਆਪਾਂ ਭੈਣ ਨੂੰ ਦੇਣੇ। ਲੋਹੜੀ 'ਚ ਇੱਦਾਂ ਹੀ ਪੀਂਦੇ, ਇੱਦਾਂ ਹੀ ਬਰਫੀਆਂ ਦਾ ਅੱਧਾ ਘਰੇ ਰੱਖ ਲਿਆ ਆਪਾਂ, ਅੱਧੀਆਂ ਭੈਣ ਨੂੰ ਦੇ ਆਂਦੀਆਂ। ਅਤੇ ਰਲ ਮਿਲ ਕੇ ਚਲੋ ਅਸੀਂ ਕੱਢਿਆ ਖੋਆ ਮੈਂ ਅਤੇ ਮੰਮੀ ਨੇ। ਸੋ ਉਰੇ ਤਾਂ ਵਿੱਚ ਯੋਗਦਾਨ ਪਾਉਣ ਸਾਡਾ ਛੋਟਾ ਹਲਵਾਈ ਵੀ ਆ ਗਿਆ ਸੀਗਾ ਅਤੇ ਵਿੱਚੇ ਉਰੇ ਆ ਗਿਆ ਸੀਗਾ ਹੈ ਨਾ ਕੋਈ ਸਪਰੇਅ ਵਾਲਾ ਪੰਪ ਲੈਣ। ਅਤੇ ਆਪਾਂ ਆ ਗਏ ਸੀ, ਮੈਨੂੰ ਲੱਗਦਾ ਮੈਂ ਅੰਦਰ ਕੁਛ ਕੰਮ ਕਰਕੇ, ਸੋ ਆਪਾਂ ਹੋ ਗਏ ਸੀ ਬਿਰਾਜਮਾਨ ਆਪਣੀ ਕੁਰਸੀ 'ਤੇ ਹੈ ਨਾ। ਮੰਮੀ ਕਹਿੰਦੇ ਫੋਨ ਚਲਾਈ ਜਾਂਦਾ ਬੈਠੇ, ਲੈ ਫੇਰ ਖੁਰਚਣਾ। ਅਤੇ ਮੰਮੀ ਚਲੇ ਗਏ ਸੀ ਆਪਣਾ ਸਮਾਨ ਲੈਣ ਹੋਰ ਕਾਜੂ ਬਦਾਮ ਵਗੈਰਾ ਹੈ ਨਾ। ਅਤੇ ਉਹ ਮੰਮੀ ਲੈ ਉਰੇ ਹਰਜੀਤ ਲੈ ਕੇ ਆ ਗਈ ਸੀ ਚਾਹ। ਸੋ ਚਾਹ ਸੀਗੀ ਇਹ 3 ਵਜੇ ਵਾਲੀ ਹੈ ਨਾ। ਅਤੇ ਹਰਜੀਤ ਕਹਿੰਦਾ ਆ ਕੇ ਲੈ ਆਹ ਸੀ ਸਾਡਾ ਛੋਟਾ ਹਲਵਾਈ। ਛੋਟਾ ਹਲਵਾਈ ਸਾਡਾ ਥੋੜ੍ਹਾ ਜਿਹਾ ਬਿਮਾਰ ਚੱਲ ਰਿਹਾ, ਰਿਕਵਰੀ ਥੋੜ੍ਹੀ ਜਿਹੀ ਹੋ ਰਹੀ ਆ ਹਜੇ। ਅਤੇ ਫਿਰ ਆ ਗਏ ਮੰਮੀ ਛੋਟਾ ਖੁਰਚਣੇ ਨਾਲ ਫੇਰਦੇ ਸੀ, ਮੈਂ ਅਤੇ ਹਰਜੀਤ ਬੜੇ ਨਾਲ। ਅਤੇ ਉਰੇ ਮੈਂ ਬੈਠਾ ਕਿਉਂਕਿ ਜ਼ਿਆਦਾ ਮੇਰੇ 'ਤੇ ਜ਼ਿਆਦਾ ਸਿਰੇ ਪਹੁੰਚ ਉਦੋਂ ਬੈਠਾ ਜਾਂਦਾ ਹੈਗਾ, ਕਿਉਂਕਿ ਫਿਰ ਮੈਂ ਹੇਠਾਂ ਲਾ ਦਿੰਦਾ ਸੀਗਾ। ਅਤੇ ਜਿਹੜੀ ਆਪਾਂ ਗਾਜਰਾਂ ਧਰੀਆਂ ਸੀਗੀਆਂ ਹੈ ਨਾ, ਇਹਨਾਂ ਦੀਆਂ ਸੀਟੀ ਵੱਜ ਚੁੱਕੀ ਸੀ ਉਹਨਾਂ ਦੀ। ਸੋ ਆਪਾਂ ਨੇ ਲਾ ਕੇ ਹੇਠਾਂ ਉਹਨਾਂ ਨੂੰ ਰੱਖਤੀਆਂ ਸੀਗੀਆਂ, ਉਹਨਾਂ ਦੀ ਹਵਾ ਕੱਢ ਕੇ ਕੁੱਕਰ ਦੇ ਢੱਕਣ ਖੋਲ੍ਹ ਕੇ ਰੱਖਤਾ ਸੀਗਾ। ਅਤੇ ਜਿਵੇਂ ਵੀ ਟਾਈਮ ਆਊਗਾ ਫਿਰ ਆਪਾਂ ਵਿੱਚ ਪਾ ਦੇਣੀ ਸੀ। ਅਤੇ ਲਓ ਉਰੇ ਹਰਜੀਤ ਕਾਫੀ ਹੈਲਪ ਕਰਾ ਗਿਆ ਨਾ ਵਿੱਚ, ਮੰਮੀ ਨੇ ਹੋਰ ਵੀ ਕੰਮ ਦੇਖਣਾ ਸੀ। ਤੋਂ ਫਿਰ ਮੇਰੇ ਵੱਸ ਦੀ ਕੰਮ, ਮੈਂ ਕਹਿੰਦਾ ਮੰਮੀ ਤੁਸੀਂ ਦੇਖੋ, ਅਤੇ ਮੰਮੀ ਨੇ ਦੇਖ ਕੇ ਚੰਗੀ ਤਰ੍ਹਾਂ ਰੱਖ ਦਿੱਤੇ ਢੱਕ ਕੇ। ਆਪਾਂ ਫਿਰ ਆਪਣਾ ਫੋਨ ਚਲਾਉਣ ਲੱਗ ਗਏ ਸੀਗੇ, ਅਤੇ ਕਿਉਂਕਿ ਹੁਣ ਬਸ ਸਿਰੇ ਦੇ ਕੰਮ 'ਤੇ ਮੈਂ ਵਿੱਚ ਘੱਟ ਐਂਡ ਘੱਟ ਘੱਟ ਹੀ ਬੈਠਦਾ ਹੁਣ ਐਂਡ 'ਤੇ। ਸੋ ਇਹ ਐਂਡ 'ਤੇ ਉਰੇ ਹਰਜੀਤ 'ਤੇ ਆ ਗਏ ਸੀਗੇ। ਸੋ ਉਹ ਵੀ ਕਾਫੀ ਟਾਈਮ ਬੈਠੇ ਰਹੇ, ਕਿਉਂਕਿ ਬੈਕ ਪੇਨ ਹੋ ਰਹੀ ਸੀ, ਸੋ ਉਹਦੇ ਕਰਕੇ ਰਿਕਵਰੀ ਚੱਲ ਰਹੀ ਹੈ ਹਜੇ। ਅਤੇ ਲਓ ਵੀ ਫਿਰ ਉਹ ਵੀ ਉੱਠ ਗਏ ਹੈ ਨਾ, ਕਿਉਂਕਿ ਹੋਰ ਕੰਮ ਕਾਰ ਕਰਨੇ ਸੀਗੇ। ਥੋੜ੍ਹਾ ਚਿਰ ਮੈਂ ਬੈਠਿਆ ਵਿੱਚ ਅਤੇ ਫਿਰ ਮੰਮੀ ਲੱਗ ਗਏ ਬਸ ਕਾਜੂ ਬਦਾਮ ਕਦੇ ਕਿਸੇ ਨੇ ਕੱਟੇ, ਕਦੇ ਕਿਸੇ ਨੇ ਕੱਟੇ। ਅਤੇ ਮੈਂ ਵੀ ਨਾਲ ਕਾਜੂ ਖਾਧੇ ਵੀ ਥੋੜ੍ਹੇ ਜਿਹੇ ਹੈ ਨਾ, ਅਤੇ ਨਾਲ ਕਿਉਂਕਿ ਕਾਜੂ ਮੇਰੇ ਫੇਵਰੇਟ ਨੇ ਹੈ ਨਾ। ਸੋ ਉਹਦੇ ਬਦਾਮ ਦੀ ਵਾਰੀ ਆ ਗਈ, ਮੈਂ ਕਿਹਾ ਅਸੀਸ ਵੀ ਆਉਣੇ ਵਾਲਾ, ਵੀ ਅਸੀਸ ਨੂੰ ਵੀ ਰੱਖ ਦਿਓ। ਅਤੇ ਲਓ ਵੀ ਆ ਗਿਆ ਅਸੀਸ। ਅਸੀਸ ਖੇਡਣ ਗਿਆ ਹੋਇਆ ਸੀਗਾ ਮਗਰ ਚਾਚੇ ਉਹਨਾਂ ਕੰਨੀ, ਅਤੇ ਆ ਗਿਆ ਬਦਾਮ। ਸੋ ਆ ਕੇ ਦਾਲੇ ਹੋ ਗਿਆ ਦਾਦੀ ਦੇ, ਦਾਦੀ ਬਾਮ ਦੇ ਦਿਓ, ਬਾਮ ਦੇ ਦਿਓ। ਅਤੇ ਬਦਾਮ ਖਾਧੇ ਬਿਨਾਂ ਤਾਂ ਅਸੀਸ ਸਰਦਾ ਨਹੀਂ ਗਾ। ਅਤੇ ਲਓ ਫਿਰ ਵੀ ਫਿਰ ਰੌਲਾ ਪੈ ਗਿਆ ਕਿਉਂਕਿ ਮੰਮੀ ਨੇ ਸਾਰੇ ਵਿੱਚ ਹੀ ਕਰਤੇ ਸੀਗੇ ਕਟਿੰਗ ਕਰਕੇ, ਅਤੇ ਹੁਣ ਨਹੀਂ ਮਿਲਣਗੇ ਉਹ। ਵੈਸੇ ਤਾਂ ਸੀਗੇ ਲੁਕੋ ਕੇ ਰੱਖਤੇ ਸੀ ਵੀ ਨਹੀਂ ਇੰਨੀ ਜ਼ਿਆਦਾ ਖਰਾਬ ਕਰਦੇ ਫਿਰ ਬੱਚੇ ਨੂੰ। ਅਤੇ ਜਿਹੜੇ ਮੇਰੇ ਕੋਲ ਸੀਗੇ ਉਹ ਵੀ ਲੈ ਗਿਆ ਫਿਰ ਅਸੀਸ ਆ ਕੇ।
ਉਰੇ ਖੋਆ ਬਿਲਕੁਲ ਬਣ ਚੁੱਕਾ ਸੀਗਾ, ਕੰਮ ਆ ਗਿਆ ਸੀਗਾ ਛਿੱਟਿਆਂ 'ਤੇ। ਸੋ ਛਿੱਟਿਆਂ 'ਤੇ ਹੈ ਨਾ, ਜਿਹੜੇ ਖੋਆ ਕੱਢਦੇ ਉਹਨਾਂ ਨੂੰ ਪਤਾ ਹੀ ਹੈ ਬੈਠਣਾ ਕਿੰਨਾ ਔਖਾ ਹੁੰਦਾ। ਸੋ ਆਲਮੋਸਟ ਵੈਸੇ ਤਾਂ ਮੈਂ ਵੀ ਬਹਿ ਜਾਣਾ ਤੇ ਬਟ ਮੰਮੀ ਹੋ ਰਹੇ ਸੀ, ਕਿਉਂਕਿ ਟਾਈਮ ਹੋ ਚੁੱਕਾ ਸੀਗਾ 4 ਤੋਂ ਉੱਪਰ ਦਾ, ਕਿਉਂਕਿ ਮੇਰਾ ਬਾਕੀ ਕੰਮਾਂ ਕਾਰਾਂ ਦਾ ਵੀ ਟਾਈਮ ਹੋ ਗਿਆ ਸੀਗਾ। ਸੋ ਉਰੇ ਮੰਮੀ ਨੂੰ ਬਸ ਆਪਾਂ ਇਕੱਲੇ ਹੀ ਛੱਡ ਗਏ ਸੀਗੇ। ਹਜੇ ਤਾਂ ਬਸ ਖੋਆ ਸਿਰੇ 'ਤੇ ਸੀਗਾ, ਬਿਲਕੁਲ ਆ ਚੁੱਕਾ ਸੀਗਾ। ਸੋ ਖੋਆ ਆਪਣਾ ਬਿਲਕੁਲ ਬਣ ਚੁੱਕਿਆ ਸੀਗਾ। ਇਹਦੇ ਵਿੱਚ ਹੁਣ ਆਪਾਂ ਗਾਜਰਾਂ ਪਾਉਣੀਆਂ ਸੀਗੀਆਂ, ਕਿਉਂਕਿ ਗਾਜਰਾਂ ਪਾ ਕੇ ਮੈਂ ਵੀ ਚਲਿਆ ਜਾਣਾ ਸੀਗਾ ਆਪਣਾ ਕੰਮ ਕਾਰ, ਕਿਉਂਕਿ ਟਾਈਮ ਹੋ ਚੁੱਕਿਆ ਸੀਗਾ 4 ਦਾ। ਸੋ ਮੈਂ ਧਾਰਾਂ ਕੱਢਣੀਆਂ ਸੀ ਅਤੇ ਬਾਕੀ ਕੰਮ ਕਾਰ ਵੀ ਕਰਨੇ ਸੀਗੇ। ਸੋ ਗਜਰੇਲਾ ਮੰਮੀ ਨੇ ਬਣਾਇਆ ਸਾਰਾ ਇਕੱਲਿਆਂ ਨੇ। ਇਸ ਤੋਂ ਬਾਅਦ ਤਾਂ ਹੀ ਵੀਡੀਓ ਵੀ ਨਹੀਂ ਸ਼ੂਟ ਹੋਈ ਨੈਕਸਟ, ਹੈ ਨਾ। ਸੋ ਆਪਾਂ ਇਹ ਵਲੌਗ ਦਾ ਉਰੀ ਕਰਦੇ ਐਂਡ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਸੋ ਬਾਏ ਬਾਏ ਜੀ।